ਗੁੱਡ ਮਾਰਨਿੰਗ ਫਰੈਂਡਸ। ਲੋ ਜੀ, ਸਵੇਰ ਦਾ ਟਾਈਮ ਹੈ ਤੇ ਟਾਈਮ ਹੋ ਗਿਆ ਜੀ ਸਾਢੇ ਅੱਠ ਵਜੇ ਦਾ, ਤੇ ਅੱਜ ਮੈਂ ਬਣਾ ਰਹੀ ਹਾਂ ਜੀ ਮੱਕੀ ਦੀ ਰੋਟੀਆਂ ਮੇਥੇ ਵਾਲੀਆਂ, ਕਿਉਂਕਿ ਬੱਚੇ ਵੀ ਤੁਹਾਨੂੰ ਪਤਾ ਛੁੱਟੀਆਂ ਹੋ ਗਈਆਂ, ਸਾਰੇ ਮੇਥੇ ਵਾਲੀਆਂ ਰੋਟੀਆਂ ਖਾਉਂਗੇ ਅੱਜ, ਤੇ ਬਸ ਮੈਂ ਉਹੀ ਲੱਗੀ ਤੀ ਬਣਾਉਣ। ਔਰ ਬੱਚਿਆਂ ਨੇ ਵੀ ਕਹਿੰਦੇ ਵੀ ਛੁੱਟੀ ਅੱਜ ਮੱਕੀ ਦੀ ਰੋਟੀਆਂ ਬਣਾਓ। ਤੇ ਇੱਕ ਪਾਸੇ ਧਰੀ ਹੈ ਮੈਂ ਚਾਹ, ਔਰ ਚਾਹ ਵੀ ਚਾਹ ਬਣਾ ਕੇ ਨਾਲ ਦੀ ਨਾਲ ਰੋਟੀ ਬਣਾ ਦੇਣੀ ਆ, ਬੱਚਿਆਂ ਨੇ ਖਾ ਲੈਣੀ ਆ ਫਿਰ ਨਾਲ ਦੀ ਨਾਲ।
ਚਲੋ ਜੀ ਫਰੈਂਡਸ, ਰਿਸ਼ਤੇਦਾਰ ਆਏ ਹੋਏ ਆ, ਭਤੀਜੀਆਂ ਆਈਆਂ ਹੋਈਆਂ, ਮੰਮੀ ਆਈ ਹੋਈ ਹੈ, ਤੇ ਮੈਂ ਲਾ ਰਹੀ ਹਾਂ ਅੱਜ ਮੱਕੀ ਦੇ ਮੇਥੇ ਵਾਲੀਆਂ ਰੋਟੀਆਂ। ਬਸ ਹੁਣ ਪਕਾਉਣ ਲੱਗ ਰਹੀ ਹਾਂ। ਪਹਿਲਾਂ ਆਪਾਂ ਨੇ ਚਾਹ ਧਰੀ ਵੀ ਹੈ, ਮੈਂ ਕਿਹਾ ਚੱਲ ਪਹਿਲਾਂ ਚਾਹ ਧਰਦਾ ਹਨਾ, ਚਾਹ ਦੇ ਨਾਲ ਗੈਲ ਕੀ ਗੱਲ ਗਰਮ ਗਰਮ ਇਹਨਾਂ ਨੇ ਮੱਕੀ ਦੀ ਮਿੱਸੀ ਰੋਟੀਆਂ ਖਾਈ ਜਾਣੀਆਂ, ਮਤਲਬ ਮੇਥੇ ਮੁੱਥੇ ਪਾ ਕੇ ਬਣਾਈ ਹੈ। ਇੱਕ ਠੰਡ ਵੀ ਬਹੁਤ ਹੈ ਸੱਚੀ, ਟੋਪੀ ਤਾਂ ਮੇਰੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਚਲੋ ਜੀ ਫਿਰ ਆਪਾਂ ਪਹਿਲਾਂ ਰੋਟੀ ਰੋਟੀ ਦਈਏ, ਸੰਗਤਾਂ ਆਈਆਂ ਵੀ ਅੱਜ ਆਪਣੇ, ਤੇ ਦਈਏ ਇਹਨਾਂ ਨੂੰ, ਫਿਰ ਨਹਾਉਣਾ ਧੋਣਾ ਬੱਚਿਆਂ ਨੇ। ਤੇ ਚਲੋ ਜੀ ਪਹਿਲਾਂ ਰੋਟੀ ਉਹ ਬਣਾਈਏ, ਫਿਰ ਦੇਖਦੇ ਹਾਂ ਰੋਟੀ ਰੋਟੀ ਬਣਾ ਕੇ ਫਿਰ ਬੱਚਿਆਂ ਨੇ ਨਹਾਉਣਾ, ਸਕੂਲ ਦਾ ਹੋਮਵਰਕ ਵੀ ਆਇਆ ਵਾ ਇਹਨਾਂ ਦਾ, ਹੋਮਵਰਕ ਵੀ ਕਰਨਾ ਬੱਚਿਆਂ ਨੇ। ਆਪਾਂ ਰੋਟੀ ਬਣਾ ਦਿੰਨੇ ਆ। ਲੋ ਜੀ, ਰੋਟੀ ਹੋ ਰਹੀ ਆਪਣੀ ਰੈਡੀ ਨੇ ਬਣ ਕੇ, ਮੱਕੀ ਦੀਆਂ ਬਣਾ ਦਿੰਨੇ ਆ ਕਿ ਚਲੋ ਬਈ ਖਾ ਲੂੰਗੇ ਹਨਾ, ਛੁੱਟੀਆਂ ਹੋਈ ਵੀਆਂ ਬੱਚਿਆਂ ਨੂੰ ਵੀ। ਲੋ ਜੀ, ਇੱਧਰ ਬਣ ਰਹੀਆਂ ਮੱਕੀ ਦੀ ਰੋਟੀਆਂ ਤੇ ਜੋਤ ਮੇਰੇ ਨਾਲ ਖੜੀ ਹੈ, ਨਾਲ ਦੀ ਨਾਲ ਗੱਲਾਂ ਕਰ ਰਹੀ ਆ, ਮਸਤੀ ਮਾਰ ਰਹੀ ਹੈ। ਮੈਂ ਕਿਹਾ ਪੁੱਤ ਅੰਦਰ ਚਲੀ ਜਾ ਨਾਨੀ ਕੋਲ, ਮੈਂ ਗਰਮਾ ਗਰਮ ਲੈ ਕੇ ਆ ਰਹੀ ਹਾਂ ਰੋਟੀਆਂ, ਕਿਉਂਕਿ ਜੋਤ ਖੜੀ ਆ ਸਰਾਣੇ, ਕਹਿੰਦੀ ਮੰਮਾ ਭੁੱਖ ਲੱਗ ਗਈ ਦੇਖ ਕੇ, ਔਰ ਇੰਨਾ ਮਜ਼ਾਕ ਕਰ ਰਹੀ ਸੀ, ਕਹਿੰਦੀ ਮੰਮਾ ਮੈਂ ਉਰੀ ਖੜ ਕੇ ਖਾ ਲਾਂ। ਮੈਂ ਕਿਹਾ ਨਹੀਂ ਪੁੱਤ ਠੰਡ ਹੈ, ਅੰਦਰ ਚਲੋ, ਅੰਦਰ ਬੈਠ ਕੇ ਖਾਇਓ।
ਕੰਬਲਾਂ ਦੇ ਵਿੱਚ, ਕਿਉਂਕਿ ਧੁੰਦ ਪੈ ਰਹੀ ਹੈ ਨਾ, ਮਤਲਬ ਕੱਲ ਮੀਂਹ ਪਿਆ ਤਾਂ ਉਸ ਕਰਕੇ ਠੰਡ ਵੱਧ ਗਈ ਬਹੁਤ ਜ਼ਿਆਦਾ।
ਜੀ ਫਰੈਂਡਸ, ਕੰਮ ਧੰਦਾ ਹੋ ਗਿਆ ਆਪਣਾ ਸਾਰਾ ਫਿਨਿਸ਼ ਔਰ ਆਪਾਂ ਲੈ ਕੇ ਆਏ ਤੇ ਇਹ ਵਾਲਾ ਟਰੈਕ ਸੂਟ ਜੋ ਕਿ ਮੈਂ ਕੱਲ ਲੈ ਕੇ ਆਈ ਥੀ। ਔਰ ਮੰਮੀ ਬੈਠੀ ਹੈ ਕੋਠੇ ਪਰ ਕਿਉਂਕਿ ਧੁੱਪ ਆ ਗਈ। ਮੋਸਟਲੀ ਸਾਰਾ ਕੰਮ ਫਿਨਿਸ਼ ਹੋ ਗਿਆ ਕਿਉਂਕਿ ਸਵੇਰੇ ਬਣਾਏ ਤੇ ਜੀ ਮੈਂ ਮੱਕੀ ਕੀ ਰੋਟੀ ਜਿਹਦੇ ਵਿੱਚ ਮੇਥੇ ਪਾਏ ਤੇ ਮਿੱਸੀ ਰੋਟੀ ਬਣਾਈ ਤੀ, ਮੇਥੇ ਪਾ ਕੇ ਮੱਕੀ ਕੀ ਰੋਟੀ ਹਨਾ। ਔਰ ਬੱਚੇ ਖੇਡ ਰਹੇ ਆ ਕੋਠੇ ਤੇ ਕਿਉਂਕਿ ਮੇਰੀ ਭਤੀਜੀਆਂ ਆਈਆਂ ਹੋਈਆਂ ਦੋ ਔਰ ਦੋ ਮੇਰੇ ਬੱਚੇ ਹੋ ਗਏ, ਚਾਰੇ ਜਣੇ ਕੋਠੇ ਤੇ ਖੇਲ ਰਹੇ ਆ, ਪੰਜਵੀਂ ਮੰਮੀ ਕੋਠੇ ਤੇ ਬੈਠੀ ਆ। ਤੇ ਹੁਣ ਮੇਰਾ ਸਾਰਾ ਕੰਮ ਮੋਸਟਲੀ ਫਿਨਿਸ਼ ਹੈ ਤੇ ਸੋਚ ਰਹੀ ਤੀ ਕਿ ਚਾਹ ਬਣਾਵਾਂ, ਫਿਰ ਚਾਹ ਬਣਾ ਕੇ ਨਾਲ ਦੀ ਨਾਲ ਦੁਪਹਿਰ ਦਾ ਹੋ ਜਾਣਾ ਹਨਾ। ਕਮੈਂਟ ਕਰਕੇ ਦੱਸਿਓ ਜੀ ਮੇਰਾ ਇਹ ਟਰੈਕ ਸੂਟ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ, ਤੇ ਜ਼ਰੂਰ ਦੱਸਿਓ ਹਨਾ। ਕਦੇ ਕਦੇ ਤਾਂ ਬੰਦਾ ਰੈਡੀ ਸ਼ੇਡੀ ਹੋ ਜਾਂਦਾ ਤਾਂ ਵਧੀਆ ਹੀ ਲੱਗਦਾ। ਸਾਰਾ ਦਿਨ ਸੱਚੀ ਭੈਣੋ ਕੰਮ ਦੇ ਵਿੱਚ ਉਲਝੀ ਰਹਿੰਦੀ ਆ ਸਾਰਾ ਦਿਨ। ਕੋਈ ਸੋਚੇਗਾ ਵੀ ਕੰਮ ਕਿਆ ਹਨਾ, ਬਹੁਤ ਕੰਮ ਹੈ ਜੀ। ਕਿਉਂਕਿ ਇੱਕ ਤਾਂ ਦਿਨ ਛੋਟੇ ਆ ਹਨਾ, ਇੱਕ ਬੱਚੇ ਵੀ, ਚਲੋ ਗੁੜੀਆ ਮੇਰੀ ਛੋਟੇ ਵਾਲੀ ਛੋਟੀ ਹੈ ਹਨਾ। ਇੱਕ ਕੱਪੜੇ ਵਾਸ਼ ਕਰਨੇ ਵਾਲੇ ਪਏ ਆ ਬਹੁਤ ਜ਼ਿਆਦਾ, ਲੇਕਿਨ ਅੱਜ ਨਹੀਂ ਧੋਊਂਗੀ, ਕੱਲ੍ਹ ਨੂੰ ਧੋਊਂਗੀ, ਕਿਉਂਕਿ ਕੱਪੜੇ ਇਕੱਠੇ ਕਰਤੇ। ਅੱਜ ਮੈਂ ਬੱਚੇ ਨਲਾਏ ਧਲਾਏ ਆ ਸਾਰੇ, ਫਰੈਸ਼ ਕਰੇ ਆ, ਕਿਉਂਕਿ ਗੁੜੀਆ ਤਾਂ ਚਲੋ ਛੋਟੀ ਹੈ, ਇੱਕ ਦਿਨ ਕੱਢ ਵੀ ਲੈਂਦੇ ਆ ਆਪਾਂ, ਛੋਟੇ ਬੱਚੇ ਨੂੰ ਆਪਾਂ ਇੱਕ ਦਿਨ ਗੈਪ ਪਾ ਕੇ ਵੀ ਨਲਾ ਸਕਦੇ ਆ ਹਨਾ। ਜਿਹੜੇ ਬੜੇ ਹੁੰਦੇ ਆ ਉਹ ਤਾਂ ਡੇਲੀ ਨਹਾ ਲੈਂਦੇ ਆ। ਤੇ ਚਲੋ ਜੀ ਆਪਾਂ ਥੋੜੀ ਜਿਹੀ ਪਹਿਲਾਂ ਚਾਹ ਚੂ ਬਣਾ ਦਈਏ ਕਿਉਂਕਿ ਬੱਚਿਆਂ ਨੂੰ ਲੱਗੀ ਆ ਹੁਣ ਮੈਨੂੰ ਲੱਗਦਾ ਭੁੱਖ, ਹੁਣ ਉਹ ਚਾਹ ਮੰਗੂਗੇ ਸਾਰੇ ਜਣੇ। ਤੇ ਫਿਲਹਾਲ ਆਪਾਂ ਚਾਹ ਧਰਦੇ ਆ, ਨਾਲੇ ਤੁਹਾਡੇ ਸਾਰਿਆਂ ਦੇ ਨਾਲ ਗੱਲਾਂ ਬਾਤਾਂ ਚੱਲੂਗੀਆਂ ਆਪਣੀਆਂ। ਤੇ ਮੋਸਟਲੀ ਆਪਾਂ ਹੁਣ ਨਾਲੇ ਚਾਹ ਚੂ ਦਾ ਇੰਤਜ਼ਾਮ ਕਰੀਏ, ਬਣਾਈਏ ਚਾਹ। ਫਿਰ ਮੈਨੂੰ ਲੱਗਦਾ ਚਾਹ ਦਾ ਹੋੜਕਾ ਉੱਠਿਆ ਸਾਰਿਆਂ ਦਾ, ਚਾਹ ਧਰ ਦਿੰਨੇ ਆ ਆਪਾਂ ਪਹਿਲਾਂ, ਧਰੀਏ ਜੀ ਚਾਹ। ਅੱਜ ਨਾ ਮੰਮੀ ਨੇ ਮਾਂਜੇ ਆ ਭਾਂਡੇ, ਵਿਚਾਰੀ ਨੇ ਖੜੀ ਖੜੀ ਨੇ ਬਾਤ ਕਹਿੰਦੀ ਚੱਲ ਥੋੜੀ ਜਿਹੀ ਹੈਲਪ ਕਰਾਵਾਂ। ਬਈ ਹੋ ਹੀ ਜਾਂਦਾ ਹਨਾ ਜਦੋਂ ਫੈਮਿਲੀ ਇਕੱਠੀ ਹੁੰਦੀ ਆ, ਥੋੜਾ ਕੰਮ ਹੋ ਜਾਂਦਾ ਜ਼ਿਆਦਾ। ਇੱਕ ਮੈਨੂੰ ਆਦਤ ਹੈ ਨਾ, ਮੈਂ ਖੁਦ ਕੰਮ ਆਪਣਾ ਹੱਥ ਨਾਲ ਕਰਦੀ ਆ। ਮੈਂ ਇੱਧਰ ਕੈਮਰਾ ਰੱਖਦੀ ਆ, ਉੱਧਰ ਨਾ ਚੌਂਦਕ ਜਿਹੀ ਪੈ ਰਹੀ ਹੈ, ਇੱਧਰ ਠੀਕ ਹੈ। ਮੈਂ ਨਾ ਆਪਣਾ ਸਾਰਾ ਕੰਮ ਖੁਦ ਕਰਦੀ ਆ ਆਪਣੇ ਹੱਥ ਦੇ ਨਾਲ, ਮੈਨੂੰ ਪਸੰਦ ਜਾਂ ਨਹੀਂ ਆਉਂਦਾ ਕਿਸੇ ਦਾ ਝਾੜੂ ਝੂੜੂ ਕਰਿਆ ਵਾ ਹਨਾ। ਭਾਂਡੇ ਤਾਂ ਮਜਵਾ ਲੈਂਦੀ ਆ ਪਰ ਝਾੜੂ ਪਸੰਦ ਨਹੀਂ ਆਉਂਦਾ। ਲੋ ਜੀ, ਔਰ ਰੂਪੂ ਚਾਹ ਪੀਏਗਾ? ਲੋ ਜੀ ਆਪਾਂ ਧਰ ਦਿੰਨੇ ਆ ਚਾਹ, ਹੁਣ ਦੇ ਦਿੰਨੇ ਆ ਵੀ ਥੋੜੀ ਥੋੜੀ ਸਭ ਨੂੰ ਚਾਹ। ਚਾਹ ਪੀ ਕੇ ਹੋ ਗਏ ਵਿਹਲੇ, ਨਾਨੀ ਨੇ ਵੀ ਪੀ ਲਈ, ਬੱਚਿਆਂ ਨੇ ਵੀ ਪੀ ਲਈ, ਜੋਤ ਐਂਡ ਰੂਪ ਖੇਲ ਰਹੀਆਂ ਤੇ ਅਸੀਂ ਚਾਹ ਗੱਲ ਖਾਈ ਆ ਨਮਕੀਨ, ਕਿਉਂਕਿ ਕੰਮ ਹੈ। ਹਾਂ ਤੇਰਾ ਛਿੱਪਾ ਠੰਡਾ ਹੋ ਰਿਹਾ ਸੱਚ, ਆ ਪਿਆ ਢੱਕਣ ਖੋਲਦਾ, ਠੰਡਾ ਹੋ ਜਾਏਗਾ ਫਿਰ ਪੀ ਲਈ ਹੈ। ਠੰਡਾ ਹੋ ਰਿਹਾ ਹਾਲੇ ਹੈ, ਹਾਂ ਠੰਡੀ ਹੋ ਗਈ।
ਠੰਡੀ ਹੋ ਗਈ ਹੋਣੀ, ਹੋ ਗਈ ਹੋਣੀ ਠੰਡੀ। ਸਿਆਲ ਦਾ ਮਹੀਨਾ।
ਠੰਡ ਤਾਂ ਨਹੀਂ ਲੱਗ ਰਹੀ ਗੁੱਗੂ ਨੂੰ? ਆ ਤਾਂ ਮੋਟੇ ਪਾਏ ਹੋਏ ਹੈ।
ਮੈਂ ਤਾਂ ਤੁਲਸੀ ਤੁਲਸੀ ਇੰਨੀ ਖੜੀ ਆ, ਜੇ ਮੈਂ ਚੁੰਨੀ ਨਹੀਂ ਲੈ ਕੇ।
ਕਿਹੜੀ ਛੋਟੀ?
ਹਾਂ ਹਾਂ, ਤੁਲਸੀ ਤੇ।
ਉਹ ਤਾਂ ਜਾਣ ਕੇ ਤਾਰੀ ਹੈ ਇਸਕੇ ਪਾਪਾ ਨੇ, ਉੱਪਰ ਨੂੰ ਹੋ ਰਹੀ ਸਾਈਡ ਮਾ ਗੇਰੀ ਵੀ ਹੈ, ਕਾਫੀ ਕਹਿ ਰਹੇ ਫਿਰ ਵੱਧਦੀ ਨਹੀਂ ਹੈਗੀ ਉੱਪਰ ਵਜਨ। ਤੇ बंदा खा रहा है नमकीन, चापड़ चापड़। दिखाना इधर को, ये नमकीन खा रहा है और वो उसने खा चुकी है। दादी इसकी, ये ये पोती है, वो दादी है और मेरी मम्मी है, ठीक है। और रूपेंजल की क्या है?
ਨਾਨੀ।
नानी है रूपेंजल। इन रूपेंजल ਨੱਕ ਪਰ क्या ਹੋਇਆ ਤੇਰੇ? ਚੋਟ ਲੱਗੀ?
ਕਾਲਾ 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 ਕਾਲਾ।
ਇਹਨੂੰ ਸੁੱਕ ਲੈਣ ਦੇ, ਚੋਟ ਲੱਗੀ ਵੀ ਹੈ। ਹੈ ਹਾਂ, ਮੈਂ ਵੀ ਦੇਖੀ ਆ ਫੋਟੋਆਂ। ਹੂੰ
ਹਮ,
ਤੇ ਲੋ ਜੀ, ਹੈ ਚੀਜੀ ਦੀ ਆ ਨਹੀਂ, ਚੋਟ ਲੱਗੀ ਵੀ ਆ ਉਰੇ ਥੋੜੀ ਜੀ। ਦੇਖੀ ਬੱਦਲ ਜਾ ਫੇਰ ਹੋ ਗਿਆ, ਐ ਲੱਗ ਰਿਹਾ ਕੱਲ ਮੀਂਹ ਪਿਆ ਨਾ ਬਹੁਤ ਜ਼ਿਆਦਾ, ਅੱਜ ਬੱਦਲ ਜਾ ਹੋ ਗਿਆ।
ਕੱਪੜੇ ਕਿੰਨੇ ਗੰਦੇ ਕੁੱਲ ਕਰ ਵੀ ਤੇਰੇ ਵੀ ਤਾਂ ਅੱਗੇ ਚੁੱਪ ਕਰ ਨਹੀਂ।
ਨਰਿੰਦਰ।
अब इसमें सब चीज रिकॉर्ड होगा, आप चुगली करते हैं वो भी रिकॉर्ड होगा। थारी मम्मी देखी दी है ना व्लॉग, अपनी मम्मी को हेलो बोलो, थारी मम्मी व्लॉग देखेगी।
ਹੈਲੋ।
ਹੈਲੋ।
ये व्लॉग जाएगा शाम को।
ਹੈਲੋ।
ये हेलो बोल रही है। ये नमकीन ये सारी खा गई, दवांसी ਨੂੰ बिल्कुल नहीं दी इसने, क्योंकि ये पूरी की पूरी खा गई। ये कह रही ना ਆਪਣੀ ਦੀਦੀ ਭੈਣ ਨੂੰ ਨਹੀਂ ਦੇਣੀ ਹੈਗੀ, ਆਪਣੀ ਪੂਰੀ ਖਾ ਗਈ।
ਨਹੀਂ।
ਹੂੰ, ਪੂਰੀ ਖਾ ਗਈ। ਜਹਾਜ਼ ਗਿਆ ਕਿਤੇ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਕੈਨੇਡਾ ਜਾ ਰਿਹਾ। तो ਜਸਟ ਰੋਟੀ ਬਣਾਏਂਗੇ ਠਹਿਰ ਕੇ, ਕਿਉਂਕਿ ਚਾਹ ਗੱਲ ਆਪਾਂ ਨੇ ਖਾ ਲਈ ਨਮਕੀਨ, ਹੁਣ ਥੋੜਾ ਜਿਹਾ ਹੇਠਾਂ ਨੂੰ ਦਬ ਗਿਆ ਹਨਾ, ਭੁੱਖ ਨਹੀਂ ਹੈਗੀ ਹੁਣ ਹਲੇ ਹਨਾ, ਠਹਿਰ ਕੇ ਬਣਾਏਂਗੇ ਰੋਟੀ, ਭੁੱਖ ਨਹੀਂ ਹਲੇ, ਜਦੋਂ ਹੋਈ ਮੈਨੂੰ ਦੱਸ ਦਿਓ।
ਕੀ? ਆ ਲੈ ਚੁੱਕ ਲਾ ਬਾਲਾ। ਆਹੋ ਆਹੋ, ਠਹਿਰ ਕੇ ਆਪੇ ਪੁੱਛ ਲੂੰ ਮੈਂ ਇਹਨਾਂ ਨੂੰ।
ਆਹੋ, ਮੈਨੂੰ ਦੱਸ ਦੀ।
ਹੂੰ।
ਤੇ ਬਾਕੀ ਬੱਚੇ ਖੇਲ ਰਹੇ ਆ, ਮੈਂ ਕਿਹਾ ਹਲੇ ਘੰਟਾ ਕੁ ਉੱਪਰੇ ਖੇਲੋ, ਫਿਰ ਉਤਰੇਂਗੇ ਹੇਠਾਂ।
ਹੋਰ ਨਾ ਚਲੋ ਪੜਨਾ ਤਾਂ ਬਾਹਰ।
ਹੋਰ ਉੱਪਰ ਚੜੇ ਚੜਾਈ ਐ, ਖੇਲ ਲੋ, ਫਿਰ ਹੇਠਾਂ ਉਤਰੂੰਗੇ। ਚਲੋ ਜੀ, ਟਾਈਮ ਹੋ ਗਿਆ, ਦੋ ਵੱਜ ਗਏ ਤਕਰੀਬਨ, ਔਰ ਮੈਂ ਧਰਿਆ ਹੋਇਆ ਦਲੀਆ ਵੀ ਚਲੋ ਘਰ ਹੈ ਸਾਰੇ ਜਣੇ ਹਨਾ, ਅੱਜ ਦਲੀਆ ਖਾ ਲੈਣਾ ਸਾਰਿਆਂ ਨੇ, ਕਿਉਂਕਿ ਤੁਹਾਨੂੰ ਪਤਾ ਹੀ ਆ ਦਿਨ ਵੀ ਛੋਟੇ ਛੋਟੇ ਆ। ਸਵੇਰੇ ਮੈਂ ਮੱਕੀ ਦੀ ਰੋਟੀ ਬਣਾਈ ਤੀ, ਉਹਦੇ ਕਰਕੇ ਥੋੜਾ ਜਿਹਾ ਆਪਾਂ ਹੋ ਗਏ ਲੇਟ ਕਹਿ ਲਓ ਹੁਣ, ਤੇ ਮੱਕੀ ਦੇ ਰੋਟੀ ਤਾਂ ਵੈਸੇ ਵੀ ਲੇਟ ਕਰਾ ਦਿੰਦੀਆਂ ਆ। ਤੇ ਹੁਣ ਆਪਾਂ ਬਣਾ ਰਹੇ ਹਾਂ ਜੀ ਦਲੀਆ, ਤੇ ਦਲੀਆ ਬੱਚਿਆਂ ਨੂੰ ਖਿਲਾ ਕੇ ਫਿਰ ਆਪਣੇ ਭਾਂਡੇ ਭੁੰਡੇ ਮਾਂਜਣੇ ਆ। ਉਸ ਤੋਂ ਬਾਅਦ ਦੇਖਦੇ ਹਾਂ ਸ਼ਾਮ ਨੂੰ ਕਿਆ ਬਣਾਈਏ ਹਨਾ, ਸਬਜ਼ੀ ਵਾਲਾ ਆਊਗਾ ਫਿਰ ਲਵਾਂਗੇ ਆਪਾਂ ਸਬਜ਼ੀ ਵਗੈਰਾ, ਤੇ ਦੇਖਦੇ ਹਾਂ ਕਿ ਬਣਿਆ ਜਾਂ ਨਹੀਂ ਬਣਿਆ। ਤੇ ਇੱਧਰ ਮੇਰਾ ਧਰਿਆ ਹੋਇਆ ਦਲੀਆ। ਲੋ ਜੀ, ਦਲੀਆ ਬਣ ਚੁੱਕਿਆ, ਪਾਈਏ ਬੱਚਿਆਂ ਦੀ ਕੌਲੀਆਂ 'ਚ। ਇਹ ਸੌਖਾ ਤਰੀਕਾ ਜੀ, ਜਦੋਂ ਕੰਮ ਹੁੰਦਾ ਨਾ ਜ਼ਿਆਦਾ, ਇਹ ਦਲੀਆ ਬਣਾ ਲਓ। ਤੇ ਆਪਾਂ ਨੇ ਪਾ ਦੇਣਾ ਹੁਣ ਡੱਬਿਆਂ 'ਚ।
ਕਿਆ ਕਹਿੰਦੀ ਹੈ ਰੂਪ? ਰੂਪ, ਆਪ ਮੇਰੇ ਨਾਲ ਖਾ ਲਿਓ, ਠੀਕ ਹੈ? ਦੀਦੀ ਨੂੰ ਬੁਲਾ ਕੇ ਲਿਆ, ਕਹਿੰਦੇ ਤਾਂ ਆਪ ਵੀ ਖਾ ਲਓ, ਆਜੋ। ਲੋ ਜੀ, ਬੱਚਾ ਪਾਰਟੀ ਖਾ ਰਹੀ ਹੈ ਦਲੀਆ। बोलो, क्या खा रहे हो?
हमारी क्लास में फिफ्टी फोर है।
ਹਮ ਦਲੀਆ ਬੋਲੋ।
क्या खा रहे हो?
दलिया।
कहाँ से? ये ये स्कूल का <laughs> डिनर है, ये हमारे स्कूल का टाइम हो गया। <laughs> अब हम खा रहे हैं दलिया आज। वैसे सेहत के लिए अच्छा है, खाना चाहिए ना बेटा।
गाजर भी।
गाजर भी, हाँ, गाजर सेहत के लिए अच्छा है ना, ये भी अच्छी है, आपका खून बनेगा, अच्छे बनोगे। हाँ, खून बनता है गाजर से, रेड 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 खून नहीं आता, गाजर भी रेड है, वो देखो। हाँ,
मोटी दीदी भाई ने
ਤੈਂ ਕਿਹੜਾ ਕਰ ਲਿਆ ਤੇ ਤਾਂ ਹਜਾਈ ਫਿਰਦੀ ਹੈ।
ये ये इसके तो दिमाग में ये तो अक्के ਵੇ ਹੋਣੇ, ਸਕੂਲ में ਦਲੀਆ ਹੀ ਮਿਲਾ, ਸਕੂਲ में ਬਣਾ ਨਾ ਮਿਲਦਾ ਨਹੀਂ, ਮਿਲਦਾ ਨਹੀਂ, ਫਿਰ ਉਹ ਛੋਟੇ ਸਕੂਲੋਂ ਮਿਲਦਾ ਹੋਣਾ ਪ੍ਰਾਇਮਰੀ ਤੱਕ।
ਜਿਹਨੇ ਲੈਣਾ ਪਾ ਲਿਆ।
ਠੀਕ ਹੈ, ਠੀਕ ਹੈ, ਮੈਂ ਕਿਤੇ ਬੜੇ ਮਾਂ। ਤੇ ਚਲੋ ਜੀ, ਆਪਾਂ ਨੇ ਖਾਇਆ ਦਲੀਆ ਤੇ ਸ਼ਾਮ ਨੂੰ ਬਣਾਉਂਗੀ ਅੱਜ ਮੈਂ ਘੀਆ, ਕਿਉਂਕਿ ਘੀਆ ਲਈ ਅੱਜ ਮੈਂ, ਲੋਕੀ ਕਹਿੰਦੇ ਯੰਮੀ ਆ। ਮੈਂ ਥੋੜਾ ਜਿਹਾ ਹੋਰ ਪਾ ਕੇ ਲਿਆ ਪਾ ਕੇ ਲਿਆਵਾਂਗੀ, ਤੂੰ ਖਾ ਲੈ ਪਹਿਲਾਂ। ਰੂਪ ਨੂੰ ਦੇਖੀ ਕਿੱਡੀ ਮੋਟੀ ਗਾਜਰ ਹੈ, ਕਹਿੰਦੀ ਇਹਦੇ ਵਿੱਚ ਖੂਨ ਬਣਦਾ ਇਹਦੇ ਨਾਲ, ਤਾਂ ਖਾਂਦੇ ਹੁੰਨੇ ਆ। ਆਹ ਆਇਆ ਸਮਝ ਮਾ?
ਬਣਾ ਲਾ ਮੇਰੇ ਭੁੱਖ ਲੱਗੀ ਸੀ।
ਬੱਚੇ ਖਾ ਰਹੇ ਆ।
ਤਾਕਤ ਮਿਲਾ ਗਾਜਰ ਤੇ।
ਹੂੰ ਅੱਜ ਆਪਾਂ ਘੀਆ ਬਣਾਉਂਗੇ, ਲੋਕੀ ਘੀਆ ਕੀ ਸਬਜ਼ੀ ਬਣਾਣੀ ਹੈ ਅੱਜ। ਔਰ ਕੱਲ ਮੀਂਹ ਪਿਆ ਤਾਂ ਬਹੁਤ ਜ਼ਿਆਦਾ, ਬੱਦਲ ਹੋ ਰਿਹਾ।
ਲੱਕੀ ਦਾ ਮਨਾ ਇੰਗਲਿਸ਼ ਮਾ।
ਰੋਟੀ ਕਿਹਨੂੰ?
ਰੋਟੀ ਨਹੀਂ,
ਚਪਾਤੀ ਬੋਲਦੇ ਆ,
ਚਪਾਤੀ ਨਹੀਂ, ਲੋਟੀ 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 ਲੋਟੀ
ਚਪਾਤੀ ਹੁੰਦੀ ਹੈ ਇੰਗਲਿਸ਼ में, रोटी को चपाती बोलते हैं। हाँ, रोटी को चपाती भी तो बोलते हैं, चपाती होती है।
ਤੇ ਤੇਰੇ
ਲੋਟੀ
हाँ,
ਤੁਹਾਡੇ ਕੰਨੀ ਫਲਾਵਰ ਜੇ ਭੇਜੇ ਤੇ ਤੇਰਾ
ਲੋਟੀ
ਚਪਾਤੀ ਚਪਾਤੀ ਹੋਤੀ ਹੈ।
ਤੇਰੀ ਚਾਚੀ ਵਾਲੇ ਲਾਲ ਰੰਗ
ਤੇ ਲੋ ਜੀ, ਮਿਲਦੇ ਆ ਹੁਣ ਆਪਾਂ ਨੈਕਸਟ ਵਲੌਗ ਦੇ ਵਿੱਚ।
ਲੋਟੀ ਲੋਟੀ।
ਜੇ ਤੁਹਾਨੂੰ ਮੇਰਾ ਚੈਨਲ ਪਸੰਦ ਹੈ ਤਾਂ ਪਲੀਜ਼ ਲਾਈਕ, ਕਮੈਂਟ, ਮੇਰੇ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲਓ।
ਬਣਾ ਰਹੇ ਜਿਸ
ਲੋਕੀ, ਹਾਂ, <laughs> ਲੋਕੀ ਹੈ, ਲੋਕੀ ਕੰਜਰਾ, ਲੋਕੀ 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 ਬੋਲਤੇ ਹੈ, ਲੋਕੀ।
ਲੋਟੀ ਲੋਟੀ।
ਹਾਂ, ਮੈਨੂੰ ਰੋਟੀ ਰੋਟੀ ਸੁਣੀ ਗਿਆ, ਲੋਕੀ ਹੈ। ਬਾਏ ਜੀ, ਟੇਕ ਕੇਅਰ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆਪਾਂ, ਬਾਏ ਬਾਏ।